ਪਿੰਡ ਮਾਜਰੀ ਸੋਢੀਆਂ ਵਿਖੇ ਇੱਕ ਹਰਭਜਨ ਸਿੰਘ ਨਾਮੀ ਵਿਅਕਤੀ ਨੇ ਜਿਉਂਦੇ ਜੀ ਆਪਣੀ 7ਵੀਂ ਬਰਸੀ ਮਨਾ ਕੇ ਦਾਨ ਪੁੰਨ ਦੀਆਂ ਸਾਰੀਆਂ ਰਸਮਾਂ ਕੀਤੀਆਂ। ਇੱਥੇ ਹੀ ਬਸ ਨਹੀਂ, ਕੰਨਿਆ ਨੂੰ ਭੋਜਨ ਛਕਾਇਆ ਗਿਆ ਅਤੇ ਗੁਰਦੁਆਰਾ ਸਾਹਿਬ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇੱਥੇ ਇਹ ਅੰਦਾਜ਼ਾ ਲਗਾਉਣਾ ਵੀ ਗਲਤ ਹੋਵੇਗਾ ਕਿ ਭੋਗ ਪਾਉਣ ਵਾਲਾ ਵਿਅਕਤੀ ਕਾਫੀ ਅਮੀਰ ਹੋਵੇਗਾ। ਹਰਭਜਨ ਸਿੰਘ ਨਾਮੀ ਵਿਅਕਤੀ ਦਰਮਿਆਨੇ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਪਿਛਲੇ ਲੰਮੇ ਸਮੇਂ ਤੋਂ ਮੰਡੀ ਗੋਬਿੰਦਗੜ੍ਹ ਦੀ ਇੱਕ ਮਿੱਲ ਵਿੱਚ ਕੰਮ ਕਰਦਾ ਸੀ।
ਅਲੀਕਣ ਦਾ ਕਾਰਨ ਇਹ ਹੈ ਭਾਈ, ਜਿਹੜਾ ਸਮਾਂ ਹੁਣ ਮਾੜਾ ਚੱਲਦਾ ਨਾ, ਦੁਨੀਆ ਬਹੁਤ ਕਿਸੇ ਨਾ ਕਿਸੇ ਤਰੀਕੇ ਨਾਲ ਮੌਤ ਦੇ ਗਲ ਲਾਉਂਦੀ ਹੈ ਆਪਣੇ। ਵੀ ਮੇਰਾ ਮਤਲਬ ਹੈ ਵੀ ਮੈਨੂੰ ਜ਼ਿੰਦਗੀ ਬਖਸ਼ੀ ਹੈ ਕਿਸੇ ਮਹਾਂਪੁਰਸ਼ਾਂ ਨੇ ਸੇਵਾ ਕਰਕੇ, ਉਹਨਾਂ ਤੋਂ ਜਦ ਤੋਂ ਫਿਰ ਮੈਂ ਆਪਣਾ ਇਹ ਅਲੀਕਿਆ ਹੋਇਆ ਵੀ ਆਪਣੀ ਜ਼ਿੰਦਗੀ ਦੇ ਆਪ ਕਰਮ ਕਰ ਸਕਦੇ ਹਾਂ ਅਸੀਂ। ਇਹ 'ਚ ਕੋਈ ਦੋ ਰਾਇ ਨਹੀਂ, ਦਾਨ ਹੈ, ਮਾੜੀ ਚੀਜ਼ ਨਹੀਂ ਹੈਗੀ। ਦਾਨ ਜਿੰਨਾ ਕਰ ਲੋ ਥੋੜਾ ਹੈ। ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੇ ਨਗਰ ਵਾਸਤੇ ਇਹ ਚੀਜ਼ਾਂ ਨੇ। ਕਿਸੇ ਨੂੰ ਸਿੱਖਿਆ ਮਿਲਦੀ ਹੈ, ਨਗਰ ਦਾ ਭਲਾ ਹੁੰਦਾ ਹੈ। ਕੋਈ ਪਾਪਾਂ ਦੇ ਵਿੱਚ ਅੱਜ ਤਾਈਂ ਕੋਈ ਕੰਮ ਪਾਪ ਮਤਲਬ ਉਹ ਨਹੀਂ ਹੋਇਆ। ਪੁੰਨ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਮਿਲਦਾ ਹੈ। ਇਹੀ ਬੇਨਤੀਆਂ ਨੇ, ਬਸ ਇਹੀ ਮਨੋਰਥ ਹੈ। ਇਹੀ ਦੁਨੀਆਦਾਰੀ ਨੂੰ ਜੋ ਵੀ ਕਹਿਣਾ ਸੀ ਮੈਂ ਕਹਿ ਤਾ।
ਬਾਪੂ, ਕਿਤੇ ਤਾਨੇ ਨਹੀਂ ਮਾਰਦੇ ਤੁਹਾਨੂੰ ਲੋਕ?
ਮਾਰੀ ਜਾਣ ਫਿਰ, ਉਹ ਤਾਂ ਤੈਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਕੈਂਚੀ ਕੱਟਦੀ ਹੈ ਭਾਈ, ਸੂਈ ਜੋੜਦੀ ਹੈ। ਠੀਕ ਹੈ, ਵੀ ਜੋੜਨ ਵਾਲਾ ਜ਼ਰੂਰੀ ਹੈ ਕਿ ਕੱਟਣ ਵਾਲਾ ਕੰਮ? ਇਹ ਦੁਨੀਆ ਹੈ, ਇਹਨੂੰ ਨਹੀਂ ਜਿੱਤ ਸਕਦੇ। ਅਸੀਂ ਆਪਣੇ ਆਪ ਮਨ ਨੂੰ ਸਮਝਾ ਕੇ ਪ੍ਰਮਾਤਮਾ ਦੇ ਲੜ ਲਾਉਣਾ। ਇਹ ਸੱਚੇ ਪਾਤਸ਼ਾਹ ਸਾਨੂੰ ਜਨਮ ਦਿੱਤਾ ਹੈ, ਵੀ ਕੋਈ ਐਸਾ ਕਰਮ ਕਰਵਾ ਲੈ ਜਿਹੜਾ ਅਸੀਂ ਤੇਰੇ ਕੋਲ ਸੱਚ ਦੇ ਰਸਤੇ ਤੇ ਆ ਸਕੀਏ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਭਾਈ ਇਹ ਮੈਨੂੰ ਦੇਖ ਕੇ ਕੋਈ ਕਰ ਲਵੇ, ਸਿੱਖਿਆ ਲੈ ਲਵੇ, ਮਾੜੇ ਕੰਮਾਂ ਨੂੰ ਛੱਡ ਕੇ ਚੰਗੇ ਰਸਤੇ ਚੱਲ ਲਵੇ। ਅੱਜ ਕੱਲ ਬਹੁਤ ਮਾੜਾ ਵਕਤ ਆਇਆ ਵਾ।
ਠੀਕ ਹੈ ਜੀ।
ਤੇ ਉਹ ਉਹੀ ਬੇਨਤੀ ਹੈ ਬਸ, ਹੋਰ ਕੀ ਹੈ ਵੀ ਚੰਗਾ ਰਸਤਾ ਭਾਈ ਅਪਣਾ ਲਓ, ਬੁਰੇ ਨੂੰ ਛੱਡ ਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।